ਮੌੜ ਮੰਡੀ 'ਚ ਕੱਪੜਿਆਂ ਦਾ ਭਾਰੀ ਸੇਲ ਮੇਲਾ, ਸਾਰੇ ਲੇਡੀ ਸੂਟ ਮਿਲਣਗੇ ਤੁਹਾਨੂੰ ਫੈਕਟਰੀ ਰੇਟਾਂ ਤੇ।
ਆਹ ਦੇਖੋ ਜੀ, ਕਾਟਨ ਦਾ ਸੂਟ ਹੈ ਜੀ, ਗਲੇ ਤੇ ਆਊਗਾ ਵਰਕ, ਸਭ ਦੇ ਡਿਜ਼ਾਈਨ ਇਹਨਾਂ ਦੇ ਵਿੱਚ ਕਾਫੀ ਆ ਜਾਣਗੇ। ਪੂਰਾ ਖੁੱਲ੍ਹਾ ਡੁੱਲਾ ਦੁਪੱਟਾ ਜੀ। ਇਹ ਬਾਈ ਜੀ ਜਿਵੇਂ ਸੂਟ ਵਿਕਦਾ ਸਾਢੇ ਤਿੰਨ ਸੌ ਰੁਪਏ ਦਾ ਬਾਜ਼ਾਰ 'ਚ ਵਿਕ ਰਿਹਾ। ਜਿੰਨੇ ਮਰਜ਼ੀ ਸੂਟ ਲੈ ਲਓ, ਇੱਕ ਲੈ ਲਓ, ਦੋ ਲੈ ਲਓ, ਚਾਰ ਲੈ ਲਓ, ਇਹ ਸੂਟ ਲੱਗਣਾ ਜੀ ਸਿਰਫ ਇੱਕ ਸੌ ਤੇ ਅੱਸੀ ਰੁਪਏ ਦਾ। ਇਸ ਤੋਂ ਬਾਅਦ ਆਹ ਦੇਖੋ, ਆਹ ਡੀ ਜਾਮ ਦਾ ਸੂਟ ਹੈ, ਗਲੇ ਦੇ ਵਰਕ ਨਾਲ ਦੁਪੱਟਾ।
ਜੀ ਜੀ।
ਡਿਜ਼ਾਈਨ ਇਹਦੇ ਵਿੱਚ ਵੀ ਕਾਫੀ ਮਿਲ ਜਾਣਗੇ, ਜਿਵੇਂ ਆਹ ਦੇਖੋ।
ਅੱਛਾ, ਰੰਗ ਤੇ ਮਿਲਣੇ ਹੀ ਮਿਲਣੇ ਚਾਰ ਚਾਰ, ਨਾਲ ਡਿਜ਼ਾਈਨ ਵੀ ਅਲੱਗ-ਅਲੱਗ ਮਿਲਣੇ ਨਾ ਜੀ।
ਹਾਂਜੀ ਹਾਂਜੀ, ਆਹ ਤਿੰਨੇ ਡਿਜ਼ਾਈਨ ਜਿਵੇਂ ਅਲੱਗ-ਅਲੱਗ ਹੈਗੇ ਤੇ ਤਿੰਨੇ ਡਿਜ਼ਾਈਨਾਂ ਦੇ ਵਿੱਚ ਚਾਰ ਚਾਰ ਰੰਗ ਆ ਜਾਣਗੇ।
ਜੀ ਜੀ ਜੀ।
ਇਹ ਬਾਈ ਜੀ ਜਿਵੇਂ ਚਾਰ ਸਾਢੇ ਚਾਰ ਸੌ ਰੁਪਏ ਸੂਟ ਵਿਕਦਾ, ਜਿਹੜਾ ਵੀ ਦੇਖੋ ਵੀਰ ਭਾਈ ਦੁਕਾਨ ਵਾਸਤੇ ਲੈ ਕੇ ਜਾਂਦਾ, ਅਗਲਾ ਸਾਢੇ ਤਿੰਨ ਚਾਰ ਸੌ ਜਿਵੇਂ ਮਰਜ਼ੀ ਵੇਚ ਲੇ।
ਹਾਂ ਹਾਂ। ਜੀ ਜੀ ਜੀ।
ਇਹ ਲੱਗਣਾ ਸਿਰਫ ਦੋ ਸੌ ਸੱਤਰ ਰੁਪਏ ਦਾ। ਇਸ ਤੋਂ ਬਾਅਦ ਆਹ ਦੇਖੋ ਜੀ, ਆਲ ਓਵਰ ਸੂਟ ਹੈ ਪਿਓਰ ਦੇ ਦੁਪੱਟੇ ਦੇ ਨਾਲ।
ਹਾਂ ਹਾਂ। ਅੱਛਾ, ਪਿਓਰ ਦਾ ਦੁਪੱਟਾ ਆ ਗਿਆ ਜੀ।
ਹਾਂਜੀ, ਆਹ ਦੇਖੋ ਕੱਪੜਾ ਵੀ ਪੂਰਾ ਵਧੀਆ, ਨਾਲ ਆਊਗਾ ਦੁਪੱਟਾ, ਦੁਪੱਟਾ ਵੀ ਪੂਰਾ ਵਧੀਆ ਲੱਗਿਆ ਇਹਦੇ ਨਾਲ।
ਬਿਲਕੁਲ ਜੀ। ਬਿਲ
ਡਿਜ਼ਾਈਨ ਇਹਦੇ ਵਿੱਚ ਵੀ ਕਈ ਮਿਲ ਜਾਣਗੇ, ਸਾਰੇ ਡਿਜ਼ਾਈਨ ਆਹ ਦੇਖੋ ਜੀ
ਹਾਂ ਹਾਂ। ਕਿਆ ਬਾਤ! ਅੱਛਾ, ਸਾਰਿਆਂ ਨਾਲ ਭਾਜੀ ਪਿਓਰ ਦੇ ਦੁਪੱਟੇ ਆਣਗੇ ਨਾ ਜੀ?
ਪਿਓਰ ਦੇ ਦੁਪੱਟੇ ਆਉਣਗੇ ਜੀ, ਕਲਰ ਡਿਜ਼ਾਈਨ ਪੂਰੇ ਵਧੀਆ ਆਉਣਗੇ ਤੇ ਡਿਜ਼ਾਈਨ ਇਹਦੇ ਆ ਜਾਣਗੇ ਤਿੰਨ ਚਾਰ।
ਜੀ ਜੀ ਜੀ। ਹਾਂ ਹਾਂ। ਚਾਰ ਡਿਜ਼ਾਈਨ ਆ ਜਾਣਗੇ ਜੀ।
ਹਾਂਜੀ, ਤੇ ਰੇਟ ਬਾਈ ਜੀ ਆਮ ਜਿਵੇਂ ਵਿਕਦਾ ਪੰਜ ਸੌ ਰੁਪਏ ਦਾ ਸੂਟ ਵਿਕਦਾ, ਇਹ ਲੱਗਣਾ ਸਿਰਫ ਦੋ ਸੌ ਅੱਸੀ ਰੁਪਏ ਦਾ।
ਜੀ ਜੀ ਜੀ। ਹਾਂ ਹਾਂ। ਦੋ ਸੌ ਅੱਸੀ ਰੁਪਏ ਦਾ, ਮਤਲਬ ਆਪਾਂ ਮਤਲਬ ਜੇ ਕਹਿੰਦੇ ਲੱਖ ਰੁਪਏ ਦਾ ਕੱਪੜਾ ਲੈਣਾ, ਚਾਲੀ ਪੰਜਾਹ ਹਜ਼ਾਰ 'ਚ ਬਣਾ ਦਾਂਗੇ ਨਾ ਜੀ।
ਬਾਈ ਜੀ ਦੇਖੋ, ਅਗਲਾ ਦੁਕਾਨਦਾਰੀ ਵਧੀਆ ਤੋਰ ਸਕਦਾ ਕੋਈ ਦਸ ਵੀਹ ਹਜ਼ਾਰ ਦੇ ਕੱਪੜੇ ਦੇ ਨਾਲ, ਠੀਕ ਨਹੀਂ, ਵਧੀਆ ਕਮਾਈ ਕਰ ਸਕਦਾ ਹੈਗਾ।
ਬਿਲਕੁਲ ਜੀ, ਬਿਲਕੁਲ। ਜੀ ਜੀ ਜੀ।
ਹਾਂਜੀ, ਇਸ ਤੋਂ ਬਾਅਦ ਤੁਹਾਨੂੰ ਆਹ ਦਿਖਾਉਂਦੇ ਹਾਂ ਜੀ ਕਾਟਨ ਦੇ ਦੁਪੱਟੇ ਦੇ ਨਾਲ।
ਜੀ ਜੀ ਜੀ।
ਆਹ ਦੇਖੋ ਜੀ, ਕਾਟਨ ਦਾ ਸੂਟ ਹੈ ਬਾਈ ਜੀ, ਪਿਓਰ ਕਾਟਨ।
ਬਿਲਕੁਲ ਜੀ।
ਆਹ ਆ ਗਈ ਪ੍ਰਿੰਟਡ ਬਾਟਮ ਆ ਗਈ ਜੀ, ਆਹ ਸ਼ਰਟ ਆ ਗਈ ਜੀ।
ਹਾਂਜੀ। ਬਿਲਕੁਲ ਜੀ, ਨਾਲ ਦੁਪੱਟਾ ਵੀ ਆ ਗਿਆ ਜੀ।
ਹਾਂ, ਨਾਲੇ ਗਲੇ ਤੇ ਹੈਂਡ ਵਰਕ ਹੋਇਆ,
ਓਕੇ, ਅੱਛਾ, ਸਾਰਾ ਹੈਂਡ ਵਰਕ ਆ ਗਿਆ ਜੀ।
ਦੁਪੱਟਾ ਆਊਗਾ ਪੂਰਾ ਵਧੀਆ ਖੁੱਲ੍ਹਾ ਡੁੱਲਾ ਦੁਪੱਟਾ ਆਊਗਾ, ਠੀਕ ਹੈ, ਢਾਈ ਮੀਟਰ ਕੱਟ ਵਾਲਾ ਦੁਪੱਟਾ ਹੈਗਾ।
ਬਿਲਕੁਲ ਜੀ। ਹਾਂ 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 ਹਾਂ।
ਸੂਟ ਬਾਈ ਜੀ ਪੰਜ ਸੌ ਰੁਪਏ ਰੇਂਜ ਤੋਂ ਘੱਟ ਨਹੀਂ ਵਿਕਦਾ, ਇਹ ਲੱਗਣਾ ਸਿਰਫ ਤਿੰਨ ਸੌ ਰੁਪਏ ਰੇਂਜ 'ਚ। ਇਸ ਵਾਰ ਦੇਖੋ ਬਾਈ ਜੀ, ਡਿਜੀਟਲ ਪ੍ਰਿੰਟ ਸੂਟ ਆਏ ਹੈਗੇ, ਮਿਲ ਮੇਡ ਚੀਜ਼ ਹੋਊਗੀ ਸਾਰੀ, ਪਲੇਨ ਦੁਪੱਟਾ ਹੋਊਗਾ, ਪਲੇਨ ਬਾਟਮ ਆ ਗਈ ਜੀ ਤੇ ਨਾਲ ਡਿਜੀਟਲ ਪ੍ਰਿੰਟ ਦੀ ਸ਼ਰਟ ਆ ਗਈ।
ਜੀ ਜੀ ਜੀ। ਓਕੇ। ਜੀ ਜੀ। ਬਿਲਕੁਲ ਜੀ। ਅੱਛਾ, ਇਹ 'ਚ ਮੈਂ ਖਿਆਲ ਵ- ਕੰਮ ਵੀ ਕੀਤਾ ਹੋਇਆ ਨਾ ਨਾਲ ਜੀ?
ਹਾਂਜੀ ਹਾਂਜੀ, ਡਾਇਮੰਡ ਵਰਕ ਹੋਇਆ ਜੀ ਨਾਲ ਇਹਦੇ।
ਬਿਲਕੁਲ ਜੀ।
ਸੂਟ ਬਾਈ ਜੀ ਛੇ ਛੇ ਸੱਤ ਸੱਤ ਸੌ ਰੇਂਜ 'ਚ ਲੋਕ ਪਾਉਂਦੇ, ਠੀਕ ਨਹੀਂ ਜੀ।
ਹਾਂਜੀ ਹਾਂਜੀ ਹਾਂਜੀ।
ਡਿਜ਼ਾਈਨ ਦੇਖੋ ਕਿੱਡਾ ਪਿਆਰਾ ਡਿਜ਼ਾਈਨ ਹੈ ਤੇ ਕਲਰ ਆ ਜਾਣਗੇ ਇਹਦੇ ਵਿੱਚ ਚਾਰ ਤੇ ਡਿਜ਼ਾਈਨ ਆ ਜਾਣਗੇ ਇਹਦੇ ਵਿੱਚ ਪੰਜ ਛੇ।
ਬਿਲਕੁਲ ਜੀ। ਜੀ ਜੀ। ਪੰਜ ਛੇ ਡਿਜ਼ਾਈਨ 'ਚ ਆ ਜਾਣਗੇ ਜੀ।
ਆਹ ਦੇਖੋ ਜਿਵੇਂ ਆਹ ਡਿਜ਼ਾਈਨ ਅਲੱਗ ਹੈ ਜੀ, ਇਹਦੇ ਵਿੱਚ ਚਾਰ ਰੰਗ ਅਲੱਗ ਤੋਂ ਮਿਲਣਗੇ, ਥੱਲੇ ਵਾਲੇ ਦੇ ਵਿੱਚ ਚਾਰ ਰੰਗ ਅਲੱਗ ਤੋਂ ਮਿਲਣਗੇ।
ਹਾਂ ਹਾਂ। ਬਿਲਕੁਲ ਜੀ। ਅੱਛਾ, ਇਹ ਡਿਜ਼ਾਈਨ ਚੇਂਜ ਹੁੰਦੇ ਰਹਿਣਗੇ ਪਰ ਕਲਰ ਸਾਰਿਆਂ ਦੇ ਚਾਰ ਚਾਰ ਆ ਜਾਣਗੇ ਨਾ ਜੀ?
ਹਾਂਜੀ, ਚਾਰ ਚਾਰ ਰੰਗ ਆ ਜਾਣਗੇ ਜੀ।
ਜੀ ਜੀ ਜੀ।
ਸੂਟ ਬਾਈ ਜੀ ਗੱਲ ਕਰੀਏ ਤਾਂ ਛੇ ਸਾਢੇ ਛੇ ਸੌ ਰੁਪਏ ਰੇਂਜ ਸੂਟ ਵਿਕਦਾ, ਇਹ ਸਾਢੇ ਤਿੰਨ ਸੌ ਰੁਪਏ ਰੇਂਜ ਲੱਗੂਗਾ।
ਜੀ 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 ਜੀ।
ਇੱਕ ਇਸ ਤੋਂ ਬਾਅਦ ਜੀ ਆਹ ਦੇਖੋ, ਪਿਓਰ ਕੈਮਰਿਕ ਦਾ ਕਾਟਨ ਦੇ ਦੁਪੱਟੇ ਦੇ ਨਾਲ ਸੂਟ ਹੈ, ਠੀਕ ਹੈ ਜੀ।
ਜੀ ਜੀ ਜੀ।
ਡਿਜ਼ਾਈਨ ਇਹਦੇ ਵਿੱਚ ਕਾਫੀ ਆ ਜਾਣਗੇ,
ਜੀ ਜੀ। ਅੱਛਾ, ਸਾਰੀ ਗਰਮੀਆਂ ਦੀ ਵੈਰਾਈਟੀਆਂ ਤਕਰੀਬਨ ਆਈ ਪਈ ਹੈ ਨਾ ਜੀ?
ਪਿਓਰ ਕੈਮਰਿਕ ਹੈ ਜੀ, ਹੰਡਰਡ ਪਰਸੈਂਟ ਪਿਓਰ ਕੈਮਰਿਕ ਹੈ। ਤੇ ਡਿਜ਼ਾਈਨ ਇਹਦੇ ਵਿੱਚ ਬਾਈ ਜੀ ਕਈ ਡਿਜ਼ਾਈਨ ਆਏ ਹੈਗੇ। ਆਹ ਦੇਖੋ ਜਿਵੇਂ ਕਿਸੇ ਤੇ ਕੋਈ ਗਲੇ ਤੇ ਹੈਂਡ ਵਰਕ ਹੋਇਆ, ਕੋਈ ਲਾਈਟ ਹੈ, ਡਾਰਕ ਹੈ, ਸਾਰੇ ਸ਼ੇਡ ਮਿਲ ਜਾਣਗੇ, ਸਾਰੇ ਮਿਲ ਜਾਣਗੇ।
ਜੀ ਜੀ। ਥਰੈਡ ਵਰਕ, ਹੈਂਡ ਵਰਕ ਸਾਰੇ ਮਿਲ ਜਾਣਗੇ ਨਾ ਜੀ? ਜੀ ਜੀ ਜੀ।
ਆਹ ਦੇਖੋ ਜੀ, ਆਹ ਬਾਟਮ ਆ ਗਈ, ਕਾਟਨ ਦਾ ਪੂਰਾ ਵਧੀਆ ਵੱਡਾ ਦੁਪੱਟਾ ਹੋਊਗਾ।
ਹੂੰ ਹੂੰ ਹੂੰ। ਬਿਲਕੁਲ ਜੀ।
ਸੂਟ ਵੀਰ ਜੀ ਵਿਕਦਾ ਅੱਠ ਅੱਠ ਸੌ ਦੀ ਰੇਂਜ 'ਚ ਵੀ ਵਿਕੀ ਜਾਂਦੇ, ਸੱਤ ਸੌ ਦਾ, ਕੋਈ ਅੱਠ ਸੌ ਦਾ।
ਓਕੇ। ਜੀ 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 ਜੀ।
ਇਹ ਸਾਢੇ ਤਿੰਨ ਸੌ ਰੁਪਏ ਰੇਂਜ 'ਚ ਲੱਗਣੇ ਜੀ। ਇਸ ਤੋਂ ਬਾਅਦ ਨਾ ਪਿਓਰ ਕੈਮਰਿਕ ਦਾ ਸੂਟ ਆਇਆ ਜੀ, ਪਲੇਨ ਬਾਟਮ ਨਾਲ ਆਰੀ ਦੀ ਕਢਾਈ ਹੋਈ ਹੈਗੀ।
ਹਾਂ, ਗੋਲਡਨ ਰੰਗ ਦੀ ਆ ਗਈ ਨਾ ਭਾਜੀ?
ਹਾਂਜੀ ਹਾਂਜੀ, ਸੂਟ ਵਧੀਆ ਆਉਣ ਜਾਣ ਵਾਲਾ ਸੂਟ ਬਣ ਜਾਣਾ ਜੀ।
ਜੀ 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 ਜੀ।
ਪਿਓਰ ਕਾਟਨ ਕੈਮਰਿਕ ਬੇਸ ਆ ਗਿਆ, ਰੰਗ ਆ ਜਾਣਗੇ ਚਾਰ ਚਾਰ
ਬਾਤ ਹੈ ਜੀ। ਬਿਲਕੁਲ ਜੀ। ਹਾਂ ਹਾਂ।
ਤੇ ਬਾਈ ਜੀ ਡਿਜ਼ਾਈਨ ਵੀ ਇਹਦੇ ਵਿੱਚ ਕਈ ਮਿਲ ਜਾਣਗੇ।
ਓਕੇ।
ਠੀਕ ਹੈ ਜੀ।
ਜੀ ਜੀ।
ਸੂਟ ਵਿਕਦਾ ਹੈਗਾ ਸੱਤ ਸਾਢੇ ਸੱਤ ਸੌ ਰੁਪਏ ਰੇਂਜ ਸੂਟ ਵਿਕਦਾ, ਇਹ ਲੱਗਣਾ ਸਿਰਫ ਚਾਰ ਸੌ ਰੁਪਏ ਰੇਂਜ 'ਚ।
ਬਿਲਕੁਲ ਜੀ।
ਇਸ ਤੋਂ ਬਾਅਦ ਬਾਈ ਜੀ ਆਹ ਦਿਖਾਉਂਦੇ ਤੁਹਾਨੂੰ ਆਲ ਓਵਰ ਸੂਟ ਹੈ ਜੀ, ਪੱਟੀ ਵਾਲਾ ਦੁਪੱਟਾ ਆ ਗਿਆ ਨਾਲ, ਫੋਰ ਸਾਈਡ ਪੱਟੀ ਹੈ ਜੀ।
ਓਕੇ, ਇਹ ਫੋਰ ਸਾਈਡ ਪੱਟੀ ਆਉਂਦੀ ਨਾ ਭਾਜੀ ਇਹਨੂੰ? ਜੀ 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 ਜੀ।
ਆਹ ਦੇਖੋ ਬਾਈ ਜੀ, ਸੂਟ ਵੀ ਪੂਰਾ ਸੁਪਰ ਹਿੱਟ ਡਿਜ਼ਾਈਨ ਹੈਗੇ, ਆਲ ਓਵਰ ਪੰਜ ਮੀਟਰ ਕੱਟ ਹੈਗੀ, ਆਹ ਦੁਪੱਟਾ ਨਾਲ ਹੈ।
ਬਿਲਕੁਲ ਜੀ। ਜੀ ਜੀ। ਬਿਲ
ਸੂਟ ਬਾਈ ਜੀ ਗੱਲ ਕਰੀਏ ਤਾਂ ਆਲ ਓਵਰ ਹੀ ਛੇ ਸੌ ਰੁਪਏ ਦਾ ਵਿਕਦਾ, ਵਿਦ ਦੁਪੱਟਾ ਕਹੀਏ ਤਾਂ ਸਾਢੇ ਸੱਤ ਸੌ ਅੱਠ ਸੌ ਰੁਪਏ ਰੇਟ ਆਉਂਦਾ।
ਹਾਂ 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 ਹਾਂ। ਬਿਲਕੁਲ ਜੀ।
ਇਹ ਵੀ ਬਾਈ ਜੀ ਚਾਰ ਸੌ ਰੁਪਏ ਰੇਂਜ ਦੇ ਦਾਂਗੇ।
ਇਹ ਵੀ ਚਾਰ ਸੌ 'ਚ ਹੀ ਦੇ ਦੇਣਾ ਹੈ, ਮਤਲਬ ਇਹ ਲੋਕਾਂ ਨੇ ਫਾਇਦਾ ਹੀ ਕਰਨੇ ਨਾ।
ਹਾਂਜੀ ਬਾਈ ਜੀ, ਮਤਲਬ ਮੇਨ ਦੇਖੋ ਜੇ ਪਿੰਡਾਂ ਦੇ ਵਿੱਚ ਆਪਾਂ ਸੇਲ ਕਰ ਵਾਸਤੇ ਲੈਂਦੇ ਆ, ਕੋਈ ਵੀ ਲੈਂਦਾ ਹੈਗਾ, ਅਗਲਾ ਪੰਜ ਛੇ ਸੌ ਰੁਪਏ ਦੀ ਰੇਂਜ 'ਚ ਵੇਚਣ ਵਾਸਤੇ ਚੀਜ਼ ਲੈਂਦਾ।
ਹਾਂ ਹਾਂ ਦੁਕਾਨਦਾਰ ਭਰਾ ਜਾ ਕੇ ਆਪਣਾ ਵਧੀਆ ਮਾਰਜਨ ਨਾਲ ਵੇਚ ਸਕਦਾ।
ਹਾਂਜੀ, ਹੁਣ ਜਿਵੇਂ ਸਾਢੇ ਤਿੰਨ ਸੌ, ਤਿੰਨ ਸੌ, ਚਾਰ ਸੌ ਆਹ ਰੇਂਜ ਸੂਟ ਦੇਵਾਂਗੇ, ਅਗਲਾ ਪੰਜ ਪੰਜ ਸੌ, ਛੇ ਛੇ ਸੌ ਜਿਵੇਂ ਮਰਜ਼ੀ ਵੇਚ ਲੇ, ਕੋਈ ਮਤਲਬ ਦਿੱਕਤ ਨਹੀਂ।
ਬਿਲਕੁਲ ਜੀ।
ਡਿਜ਼ਾਈਨ ਇਹਦੇ ਵਿੱਚ ਕਈ ਨੇ, ਆਹ ਦੇਖੋ ਸਾਰੇ ਸੁਪਰ ਹਿੱਟ ਡਿਜ਼ਾਈਨ ਹੈਗੇ, ਕੋਈ ਡਿਜ਼ਾਈਨ ਕਿਸੇ ਦਾ ਵੀ ਰੁਕਦਾ ਨਹੀਂ।
ਜੀ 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 ਜੀ। ਕਿਆ ਬਾਤ ਹੈ। ਹਾਂ ਹਾਂ। ਜੀ ਜੀ ਜੀ।
ਜਿਵੇਂ ਰੰਗਾਂ ਵਿੱਚ ਵੀ ਬਾਈ ਜੀ ਪੰਜ ਪੰਜ ਰੰਗ ਹੈ ਇਹ 'ਚ, ਨਾਲੇ ਕੋਈ ਐਂ ਦਿੱਕਤ ਨਹੀਂ, ਕੋਈ ਦੁਕਾਨਦਾਰ ਲੈਂਦਾ ਅਗਲਾ ਡਿਜ਼ਾਈਨ ਬਣਾ ਲੇ, ਸਾਡੇ ਤੋਂ ਦੋ ਦੋ ਪੀਸ ਲੈ ਲੇ, ਕੋਈ ਦਿੱਕਤ ਨਹੀਂ।
ਓਕੇ। ਹਾਂ, ਆਪਾਂ ਮਤਲਬ ਇਹ ਨਹੀਂ ਗਾ ਵੀ ਸੈੱਟ ਵਾਈਜ਼ ਲੈਣਾ ਪੈਣਾ, ਦੋ ਦੋ ਪੀਸ, ਤਿੰਨ ਤਿੰਨ ਪੀਸ ਵੀ ਲੈ ਸਕਦੇ ਨਾ ਜੀ।
ਹਾਂ ਦੇ ਦਾਂਗੇ ਜੀ, ਕੋਈ ਦਿੱਕਤ ਨਹੀਂ ਹੈਗੀ, ਅਗਲੇ ਦੁਕਾਨਦਾਰ ਹੀ ਵਧੀਆ ਦੇਖੋ ਚਲਾਵਾਂਗੇ।
ਬਿਲਕੁਲ ਜੀ। ਜੀ ਜੀ ਜੀ।
ਤੇ ਡਿਜ਼ਾਈਨ ਆ ਦੇਖੋ ਸਾਰੇ ਡਿਜ਼ਾਈਨ ਜੀ ਇਹਦੇ ਵਿੱਚ ਹੀ ਹੈ। ਇੱਕ ਜਿਵੇਂ ਹੁਣ ਆਹ ਰੈੱਡ ਦੇ ਵਿੱਚ ਆ ਗਿਆ ਜੀ ਸੂਟ, ਬੀ ਐਲ ਐਮ ਕੰਪਨੀ ਦਾ, ਦੇਸੀ ਮਾਲ ਕੋਈ ਨਹੀਂ ਜੀ, ਕੱਪੜਾ ਵੀ ਪੂਰਾ ਹੈਵੀ ਬੇਸ ਹੈ, ਪੈਨਸਲ ਦਾ ਹੀ ਦੁਪੱਟਾ।
ਜੀ ਜੀ ਜੀ। ਓਕੇ। ਓਕੇ, ਸੇਮ ਹੀ ਆ ਗਿਆ ਜੀ।
ਹਾਂਜੀ, ਆਹ ਦੇਖੋ ਆਹ ਦੁਪੱਟਾ ਆ ਗਿਆ, ਕੱਟ ਵੀ ਸਹੀ ਹੋਊ ਦੁਪੱਟੇ ਦੀ।
ਬਿਲਕੁਲ ਜੀ। ਹਾਂ ਹਾਂ ਹਾਂ।
ਬਾਈ ਜੀ ਜਿਵੇਂ ਬੀ ਐਲ ਐਮ ਦੇ ਸੂਟ ਕਹਿੰਦੇ ਸੱਤ ਸਾਢੇ ਸੱਤ ਸੌ, ਨੌ ਸੌ ਐਂ ਰੇਂਜ 'ਚ ਆਉਂਦੇ ਆ, ਸ਼ੁਰੂ ਹੁੰਦੇ ਆ ਬਾਰਾਂ ਪੰਦਰਾਂ ਸੌ ਤਾਂ ਆਮ ਗੱਲ ਹੀ ਹੈ।
ਹਾਂ, ਬਿਲਕੁਲ ਜੀ ਬਿਲਕੁਲ।
ਇਹ ਵੀ ਬਾਈ ਜੀ ਚਾਰ ਸੌ ਰੁਪਏ ਰੇਂਜ 'ਚ ਲੱਗਣਾ।
ਅੱਛਾ, ਕੰਪਨੀ ਵਾਲਾ ਮਾਲ ਵੀ ਆਪਾਂ ਮਤਲਬ ਹੋਲਸੇਲ ਰੇਟਾਂ 'ਤੇ ਦੇ ਦਿੱਤਾ ਜੀ।
ਬਾਈ ਜੀ ਸਾਰਾ ਮਾਲ ਹੈਗਾ ਹੀ ਕੰਪਨੀਆਂ ਦਾ, ਕੋਈ ਦੇਸੀ ਨਹੀਂ ਹੈਗਾ, ਚੰਗੇ ਚੰਗੇ ਮਿੱਲਾਂ ਦਾ ਮਾਲ ਹੋਊਗਾ ਤੇ ਰੇਟ ਹੋਲਸੇਲ ਤੋਂ ਵੀ ਘੱਟ ਹੋਊਗਾ।
ਜੀ ਜੀ ਜੀ। ਹਾਂ ਹਾਂ। ਬਿਲਕੁਲ ਜੀ। ਕਿਆ ਬਾਤ ਹੈ।
ਡਿਜ਼ਾਈਨ ਦੇਖੋ ਜਿਵੇਂ ਬਾਈ ਜੀ ਆਹ ਡਿਜ਼ਾਈਨ ਆ ਗਿਆ ਜੀ, ਡਿਜ਼ਾਈਨ ਸਾਰੇ ਇੱਕ ਤੋਂ ਇੱਕ ਡਿਜ਼ਾਈਨ ਨੇ, ਹਟ ਕੇ ਡਿਜ਼ਾਈਨ ਆਉਣਗੇ।
ਹਾਂ ਹਾਂ। ਬਿਲਕੁਲ। ਅੱਛਾ, ਇਹ ਸਾਰੇ ਲੇਟੈਸਟ ਕਲਰ ਆ ਗਏ ਨਾ ਭਾਜੀ?
ਹਾਂਜੀ ਹਾਂਜੀ, ਮਤਲਬ ਕੋਈ ਐਂ ਲੋਟ ਲੂਟ ਵਾਲਾ ਮਾਲ ਨਹੀਂ ਹੋਊਗਾ, ਫਰੈਸ਼ ਹੈ।
ਜੀ ਜੀ ਜੀ। ਬਿਲਕੁਲ ਜੀ, ਸਾਰਾ ਫਰੈਸ਼ ਦਾ ਮਾਲ ਹੈ।
ਹਾਂਜੀ, ਕਿਉਂ ਰੰਗਾਂ ਵਿੱਚ ਪੂਰੀ ਮਿਲੂਗੀ ਤੇ ਡਿਜ਼ਾਈਨ ਵੀ ਬਾਈ ਜੀ ਸਹੀ ਆਉਣਗੇ।
ਬਿਲਕੁਲ ਬਿਲਕੁਲ ਜੀ। ਹਾਂ ਹਾਂ ਹਾਂ।
ਮਤਲਬ ਛੇ ਸੌ ਰੁਪਏ ਦਾ ਆਰਾਮ ਨਾਲ ਵਿਕਦਾ, ਤੁਹਾਨੂੰ ਚਾਰ ਸੌ ਦਾ ਪਊਗਾ, ਦੋ ਸੌ ਰੁਪਏ ਨਫਾ ਦੇ ਕੇ ਜਾਊ ਸੂਟ।
ਹੂੰ ਹੂੰ ਹੂੰ। ਕਿਆ ਬਾਤ ਹੈ। ਇਹ 'ਚ ਭਾਈ ਕਿੰਨੇ ਕੁ ਡਿਜ਼ਾਈਨ ਤੁਸੀਂ ਦੱਸੇ ਸੀਗੇ?
ਇਹ 'ਚ ਬਾਈ ਜੀ ਇੱਕ ਦੇਖੋ ਇਸ ਟਾਈਮ ਤਾਂ ਮੇਰੇ ਕੋਲ ਪਿਆ ਜਿਹਦੇ ਵਿੱਚ ਬਾਰਾਂ ਪੰਦਰਾਂ ਡਿਜ਼ਾਈਨ ਪਏ ਆ।
ਬਾਰਾਂ ਪੰਦਰਾਂ ਡਿਜ਼ਾਈਨ ਪਏ ਹੈ ਜੀ। ਜੀ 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 ਜੀ।
ਹਾਂਜੀ ਹਾਂਜੀ, ਤੇ ਬਾਕੀ ਆਉਂਦੇ ਜਾਂਦੇ ਰਹਿੰਦੇ ਆ ਜੀ।
ਬਿਲਕੁਲ ਜੀ।
ਇਸ ਤੋਂ ਜੀ ਕਾ ਬੁਟੀਕ ਦੇ ਵਰਕ ਵਾਲੇ ਸੂਟ ਆਏ ਆ,
ਬਿਲਕੁਲ ਜੀ।
ਆਹ ਦੇਖੋ ਵਰਕ ਦੇਖੋ, ਥ੍ਰੈਡ ਦਾ ਕੰਮ ਆ ਗਿਆ ਜੀ ਗਲੇ ਤੇ,
ਓਕੇ। ਬਿਲਕੁਲ ਬਿਲਕੁਲ। ਅੱਛਾ, ਗਲੇ ਦੇ ਉੱਤੇ ਆ ਗਿਆ, ਨਾਲ ਪੂਰਾ ਸੂਟ ਦੇ ਉੱਤੇ ਵੀ ਆ ਗਿਆ ਨਾ ਜੀ।
ਸੂਟ ਦੇ ਉੱਪਰ ਵੀ ਆ ਗਿਆ ਜੀ, ਨਾਲ ਆਊਗੀ ਜੀ ਇਹਦੇ ਬਾਜੂ ਵੀ ਬਹੁਤ ਸੋਹਣੇ ਬਣੇ ਆ।
ਜੀ ਜੀ ਜੀ। ਬਿਲਕੁਲ ਜੀ।
ਠੀਕ ਹੈ ਜੀ। ਇਹ ਬੁਟੀਕਾਂ ਵਾਲੇ ਪੀਸ ਬਾਈ ਜੀ ਮੰਨ ਕੇ ਚੱਲੋ ਕਿ ਤੁਸੀਂ ਲੋਕ ਸਟਾਰਟ ਕਰਦੇ ਹੈਗੇ ਨੌ ਸੌ ਹਜ਼ਾਰ ਰੁਪਏ ਦਾ।
ਜੀ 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 ਜੀ। ਹਜ਼ਾਰ ਨੌ ਸੌ ਰੁਪਏ ਤੋਂ ਮਤਲਬ ਸਟਾਰਟ ਕਰਦੇ ਹੈ ਜੀ।
ਹਾਂਜੀ, ਇਹ ਤੁਹਾਨੂੰ ਦੇਖੋ ਜੀ ਦੇ ਦਾਂਗੇ ਦੁਪੱਟਾ ਵਰਕ ਮਸਲੀਨ ਦਾ ਨਾਲ ਸਾਢੇ ਚਾਰ ਸੌ ਰੁਪਏ
ਜੀ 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 ਜੀ। ਬਿਲਕੁਲ ਜੀ। ਸਾਢੇ ਚਾਰ ਸੌ ਰੁਪਏ ਦਾ, ਮਤਲਬ ਜਿੰਨੇ ਦਾ ਇਕੱਲਾ ਵਰਕ ਹੈ ਉਹਨੇ 'ਚ ਪੂਰਾ ਸੂਟ ਦੇ ਦੇਣਾ ਜੀ।
ਪੂਰਾ ਸੂਟ ਦੇ ਦਿੰਦੇ ਜੀ। ਤੇ ਡਿਜ਼ਾਈਨ ਇਹਦੇ ਵਿੱਚ ਦੇਖੋ ਸਾਰੇ ਫੋਟੋ ਵਾਲੇ ਪੀਸ ਆਉਣਗੇ।
ਹਾਂ ਹਾਂ ਹਾਂ।
ਆਹ ਦੇਖੋ ਜੀ ਪੂਰੇ ਸੋਹਣੇ ਡਿਜ਼ਾਈਨ ਹੈ।
ਜੀ ਜੀ। ਅੱਛਾ, ਇੱਦਾਂ ਦੇ ਸੂਟ ਤਾਂ ਮੇਰੇ ਹਿਸਾਬ ਨਾਲ ਬੁਟੀਕਾਂ 'ਚ ਅਗਲੇ ਬੁੱਤਾਂ 'ਤੇ ਲਾ ਕੇ ਹਜ਼ਾਰ ਹਜ਼ਾਰ, ਬਾਰਾਂ ਬਾਰਾਂ ਸੌ ਦੇ ਵੇਚ ਲੈਂਦੇ ਨਾ ਜੀ।
ਆਹ ਬਾਈ ਜੀ ਆਰਾਮ ਨਾਲ ਵਿਕਦੇ ਹੈਗੇ।
ਜੀ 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 ਜੀ।
ਦੇਖੋ ਜਿਹੜਾ ਵੀ ਆਪਣੇ ਤੋਂ ਜਿਵੇਂ ਸਾਢੇ ਚਾਰ ਸੌ ਲੈ ਕੇ ਜਾਊਗਾ, ਆਹ ਦੇਖੋ ਜਿਵੇਂ ਫਰੰਟ ਆ ਗਿਆ, ਆਹ ਬਾਜੂ ਆ ਗਏ, ਪੂਰਾ ਵਧੀਆ ਬਾਜੂ ਵਰਕ ਆਊਗਾ ਜੀ।
ਹਾਂ ਹਾਂ ਹਾਂ। ਬਿਲਕੁਲ ਜੀ। ਅੱਛਾ, ਬਾਜੂ ਵਰਕ ਸਾਰਿਆਂ ਦੇ ਆਣੀ ਆਣੀ ਹੈ। ਜੀ ਜੀ ਜੀ।
ਤੇ ਰੇਟ ਸਾਰਾ ਸਾਢੇ ਚਾਰ ਸੌ, ਦੁਪੱਟਾ ਮਸਲੀਨ ਦਾ ਨਾਲ। ਇਸ ਤੋਂ ਬਾਅਦ ਜੀ ਆਹ ਦੇਖੋ ਕਾਮਨ ਕਰੀਮ ਸ਼ੇਡ ਦੀ ਬਾਟਮ ਆਊਗੀ, ਬਾਟਮ ਤੇ ਆਊਗਾ ਜੀ ਵਰਕ ਨਾਲ।
ਸਟਾਰਟ। ਜੀ ਜੀ। ਜੀ ਜੀ ਜੀ। ਓਕੇ।
ਆਹ ਦੇਖੋ ਜੀ, ਆਹ ਬਾਟਮ ਵਰਕ ਵਾਲੇ ਸੂਟ ਹੈ, ਪਿਓਰ ਕਾਟਨ ਕੈਮਰਿਕ ਦੀ ਸਲਵਾਰ ਹੈ ਨਾਲ ਆਊ।
ਬਿਲਕੁਲ ਜੀ। ਹਾਂ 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 ਹਾਂ। ਅੱਛਾ, ਇਹ ਬਾਟਮ ਵਰਕ ਵਾਲੇ ਉਹੀ ਸੂਟ ਆ ਗਏ ਨਾ ਜਿਹੜੇ ਹਜ਼ਾਰ ਬਾਰਾਂ ਸੌ ਦੇ ਮਤਲਬ ਵਿਕਦੇ ਬਾਜ਼ਾਰ 'ਚ।
ਹਾਂਜੀ, ਤੇ ਡਿਜ਼ਾਈਨ ਇਹ ਬਾਈ ਜੀ ਫੇਮਸ ਡਿਜ਼ਾਈਨ ਹੋਇਆ ਪਿਆ ਅੱਜ ਕੱਲ੍ਹ।
ਓਕੇ।
ਆਹ ਸ਼ਰਟ ਹੈ, ਪ੍ਰਿੰਟ ਵੀ ਪੂਰਾ ਦੇਖੋ ਖਿੜਮਾ ਡਿਜ਼ਾਈਨ ਹੈ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ।
ਦੁਪੱਟਾ ਆਊਗਾ ਲੈਸ ਵਾਲਾ, ਪੂਰਾ ਖੁੱਲ੍ਹਾ ਡੁੱਲਾ ਦੁਪੱਟਾ ਆਊਗਾ।
ਓਕੇ।
ਇਹ ਬਾਈ ਜੀ ਮਤਲਬ ਨਾ ਆਹ ਸੱਤ ਸੌ ਅੱਠ ਸੌ ਰੁਪਏ ਰੇਂਜ 'ਚ ਪੀਸ ਵਿਕਦਾ, ਇਹ ਚਾਰ ਸੌ ਰੁਪਏ ਰੇਂਜ 'ਚ ਦੇਵਾਂਗੇ ਪੂਰੇ।
ਬਿਲਕੁਲ ਜੀ। ਇਹ ਵੀ ਚਾਰ ਸੌ 'ਚ ਹੀ ਦੇਣਾ ਭਾਜੀ, ਬਾਟਮ ਵਰਕ ਵਾਲਾ ਵੀ?
ਇਹ ਵੀ ਚਾਰ ਸੌ, ਬਾਟਮ ਵਰਕ ਵਾਲਾ ਵੀ ਚਾਰ ਸੌ ਰੁਪਏ ਰੇਂਜ 'ਚ ਹੀ ਹੈ
ਕੀ ਬਾਤ ਹੈ, ਮੈਂ ਤਾਂ ਤੁਸੀਂ ਹੈਰਾਨ ਹੀ ਕਰੀ ਜਾਂਦਾ ਵੀ ਰੇਟ ਏਡੇ ਜ਼ਬਰਦਸਤ ਦੇ ਕੇ ਨਾ ਵੀ ਚਾ-
ਬਾਈ ਜੀ। ਮਾਈਨਰ ਜਿਹੇ ਪੈਸਿਆਂ 'ਚ ਵਧੀਆ ਸੂਟ ਦੇ ਦਿਆਂਗੇ।
ਹਾਂ, ਬਿਲਕੁਲ ਜੀ, ਬਿਲਕੁਲ।
ਇੱਕ ਬਾਈ ਜੀ ਆਹ ਦੇਖੋ, ਪਿਓਰ ਕੈਮਰਿਕ ਕਾਟਨ ਦਾ ਸੂਟ ਹੋਊਗਾ, ਪ੍ਰਿੰਟਿੰਗ ਬਹੁਤ ਸੋਹਣੀ ਆ ਜਾਣਗੀਆਂ, ਨਾਲ ਨਾ ਦੁਪੱਟੇ ਬਾਈ ਜੀ ਬਹੁਤ ਸੋਹਣੇ ਬਣੇ।
ਜੀ ਜੀ ਜੀ। ਬਿਲਕੁਲ ਜੀ।
ਆਹ ਦੇਖੋ,
ਇਹ ਦੁਪੱਟੇ ਦੇ ਵਿੱਚ ਵੀ ਕੁਛ ਹੈਗਾ ਨਾ ਭਾਜੀ ਯਾਰ?
ਪੈਚ ਵਰਕ ਹੋਇਆ ਜੀ, ਪੂਰਾ ਵੱਡਾ ਦੁਪੱਟਾ ਪੈਚ ਵਰਕ ਬਣਿਆ ਜੀ।
ਓਕੇ, ਅੱਛਾ, ਸਾਰਾ ਪੈਚ ਵਰਕ ਆ ਗਿਆ ਨਾ ਜੀ। ਬਿਲਕੁਲ ਜੀ।
ਇਹ ਦੇਖੋ, ਜਿੰਨੇ ਪੀਸ ਲਓਗੇ ਉਨੇ ਡਿਜ਼ਾਈਨ ਆ ਜਾਣਗੇ।
ਅੱਛਾ, ਸਾਰੇ ਅਲੱਗ-ਅਲੱਗ ਡਿਜ਼ਾਈਨ ਹੀ ਆਉਣਗੇ ਜੀ।
ਤੇ ਪਿਓਰ ਕਾਟਨ ਕੈਮਰਿਕ ਹੈ, ਕੋਈ ਐਕਸਪੋਰਟ ਦਾ ਮਾਲ ਨਹੀਂ ਹੈਗਾ।
ਜੀ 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 ਜੀ। ਹਾਂ ਹਾਂ।
ਤੇ ਡਿਜ਼ਾਈਨ ਇਹਦੇ ਵਿੱਚ ਦੇਖੋ ਜੀ ਬਾਰਾਂ ਤੋਂ ਪੰਦਰਾਂ ਡਿਜ਼ਾਈਨ ਆ ਜਾਣਗੇ।
ਬਾਰਾਂ ਤੋਂ, ਅੱਛਾ, ਸਾਰਿਆਂ ਦੇ ਦੁਪੱਟਿਆਂ 'ਚ ਭਾਜੀ ਉਹਦਾ ਪੈਚ ਵਰਕ ਹੋਏਗਾ ਜੀ।
ਆਹ ਦੇਖੋ, ਇਸ ਤਰ੍ਹਾਂ ਹੀ ਪੈਚ ਵਰਕ ਹੋਊਗਾ ਜੀ।
ਬਿਲਕੁਲ ਜੀ, ਬਿਲਕੁਲ।
ਤੇ ਬਾਈ ਜੀ ਇਹ ਪੀਸ ਲੱਗਣਾ ਆਪਾਂ ਨੂੰ ਸਿਰਫ ਪੰਜ ਸੌ ਰੁਪਏ ਰੇਂਜ 'ਚ, ਪੰਜ ਸੌ ਰੁਪਏ 'ਚ ਪੈਚ ਵਰਕ।
ਇਹ ਪੰਜ ਸੌ ਰੁਪਏ ਦੇਣਾ ਭਾਜੀ? ਮਤਲਬ ਜਿਹਦੇ ਨਾਲ ਚਾਦਰਾਂ ਦੇ ਜਿਹੜੇ ਦੁਪੱਟੇ ਲੱਗੇ ਹੋਏ ਆ, ਪੰਜ ਪੰਜ ਸੌ ਸੂਟ ਦੇਣੇ ਵਾਲੇ।
ਹਾਂਜੀ, ਪੰਜ ਪੰਜ ਸੌ ਰੇਂਜ 'ਚ ਦੇ ਦਾਂਗੇ। ਇਸ ਤੋਂ ਬਾਅਦ ਜੀ ਆਹ ਦੇਖੋ, ਇੱਕ ਜਾਮ ਦਾ ਕੱਪੜਾ ਆ ਗਿਆ ਜੀ, ਜਾਮ ਪ੍ਰਿੰਟ ਆ ਗਈ ਜੀ, ਮੈਚਿੰਗ ਹੈ, ਪਰ ਇਹ ਬਾਟਮ ਹੈ ਉਹ ਵੀ ਜਾਮ ਦੀ ਲੱਗੀ।
ਬਿਲਕੁਲ ਜੀ। ਹਾਂ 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 ਹਾਂ। ਓਕੇ। ਓਕੇ, ਉਹ ਵੀ ਜਾਮ ਦੀ ਲੱਗੀ ਹੋਈ ਹੈ ਜੀ।
ਹਾਂਜੀ, ਆਹ ਦੇਖੋ ਜੀ
ਬਿਲਕੁਲ ਜੀ।
ਡਿਜ਼ਾਈਨ ਦੇਖੋ, ਹਟਕੇ ਜੇ ਡਿਜ਼ਾਈਨ ਹੈ।
ਅੱਛਾ, ਇੱਥੇ ਵਰਕ ਵੀ ਆ ਗਿਆ ਨਾ ਇਹਦੇ 'ਚ ਨਾ।
ਹਾਂਜੀ ਹਾਂਜੀ, ਵਿੱਚ ਵਰਕ ਆ ਗਿਆ, ਨਾਲ ਫੁੱਲ ਪਿਓਰ ਦਾ ਦੁਪੱਟਾ।
ਜੀ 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 ਜੀ।
ਆਹ ਪੀਸ ਨੇ ਜੀ ਜਿਵੇਂ ਹਜ਼ਾਰ ਗਿਆਰਾਂ ਸੌ ਰੇਂਜ 'ਚ ਆਮ ਹੀ ਵਿਕਦੇ ਆ, ਸਟਾਰਟ ਹੀ ਹੁੰਦੇ ਆ ਇੱਥੋਂ।
ਬਿਲਕੁਲ ਜੀ। ਹਾਂ ਹਾਂ ਹਾਂ।
ਇਹ ਆਪਾਂ ਛੇ ਸੌ ਰੁਪਏ ਰੇਂਜ 'ਚ ਦੇ ਦਾਂਗੇ ਜੀ,
ਇਹ ਛੇ ਸੌ 'ਚ ਮਤਲਬ ਇੰਨਾ ਵਰਕ ਵੀ ਹੈ, ਨਾਲ ਦੁਪੱਟਾ ਵੀ ਪਿਓਰ ਦਾ ਲੱਗਾ, ਸਿਰਫ ਛੇ ਸੌ ਰੁਪਏ ਨਾ ਜੀ।
ਛੇ ਸੌ ਰੁਪਏ ਰੇਂਜ ਦੇ ਵਿੱਚ। ਤੇ ਕਲਰ ਡਿਜ਼ਾਈਨ ਇਹਦੇ ਬਹੁਤ ਪਿਆਰੇ ਆ ਜੀ।
ਵਾਹ ਜੀ ਵਾਹ।
ਆਹ ਦੇਖੋ, ਜਿਵੇਂ ਮਸਟਰਡ ਨਾਲ ਹੋ ਗਿਆ ਜੀ, ਆ ਫਰੋਜੀ ਨਾਲ ਹੋ ਗਿਆ, ਉਹ ਪਰਪਲ ਨਾਲ ਹੋ ਗਿਆ।
ਹਾਂ ਹਾਂ। ਇਹ 'ਚ ਕਿੰਨੇ ਕਲਰ ਆਣਗੇ ਭਾਜੀ ਆਈਡੀਆ?
ਬਾਈ ਜੀ ਇਹਦੇ ਵਿੱਚ ਚਾਰ ਰੰਗ ਹੈ ਪੂਰੇ, ਤੇ ਡਿਜ਼ਾਈਨ ਇਹਦੇ ਵਿੱਚ ਹੈਗੇ ਆ ਜੀ।
ਚਾਰ ਰੰਗ ਆਣਗੇ ਜੀ, ਕੀ ਬਾਤ ਹੈ। ਹਾਂ ਹਾਂ, ਡਿਜ਼ਾਈਨ 'ਚ ਅਲੱਗ-ਅਲੱਗ ਮਿਲ ਜਾਣਗੇ ਨਾ ਜੀ।
ਹਾਂਜੀ, ਡਿਜ਼ਾਈਨ ਆਹ ਦੇਖੋ ਜੀ, ਮੈਂ ਜਿਵੇਂ ਕਾਰ ਡਿਜ਼ਾਈਨ ਆ ਗਈ ਜੀ ਇਹਦੇ ਵਿੱਚ।
ਓਕੇ, ਉਹ ਡਾਰਕ ਚਾਰਟ ਆ ਗਿਆ ਨਾ ਜੀ।
ਹਾਂਜੀ ਹਾਂਜੀ, ਆਹ ਦੇਖੋ, ਉਵੇਂ ਹੀ ਜਾਮ ਤੇ ਬੇਸ ਆ ਗਿਆ ਜੀ।
ਬਿਲਕੁਲ ਜੀ।
ਆਹ ਦੇਖੋ, ਘੇਰੇ ਦੇ ਉੱਪਰ ਆ ਗਿਆ ਜੀ ਆਰੀ ਦਾ ਕੰਮ, ਨਾਲ ਆ ਗਿਆ ਫੁੱਲ ਪਿਓਰ ਦਾ ਦੁਪੱਟਾ, ਪੂਰਾ ਵੱਡਾ ਦੁਪੱਟਾ ਹੋਊਗਾ।
ਬਿਲਕੁਲ ਜੀ, ਬਿਲਕੁਲ। ਜੀ ਜੀ ਜੀ। ਜੀ, ਰੇਟ ਇਹ ਵੀ ਛੇ ਸੌ ਰੁਪਏ ਜੀ।
ਇਹ ਵੀ ਛੇ ਸੌ ਰੁਪਏ ਰੇਂਜ 'ਚ ਜੀ।
ਕੀ ਬਾਤ ਹੈ ਜੀ। ਇਹ 'ਚ ਵੀ ਚਾਰ ਰੰਗ ਆਣਗੇ ਨਾ ਜੀ।
ਆਹ ਦੇਖੋ, ਸੈੱਟ ਵਾਈਜ਼ ਮਾਲ ਹੈ ਬਾਈ ਜੀ, ਲਾਟ ਕੋਈ ਵੀ ਨਹੀਂ,
ਹਾਂ, ਮਤਲਬ ਸਾਰੇ ਸੈੱਟ ਵਾਈਜ਼ ਫਰੈਸ਼ ਵਾਲਾ ਮਾਲ ਹੈ ਜੀ।
ਫਰੈਸ਼ ਵਾਲਾ ਮਾਲ ਹੈਗਾ। ਆਲ ਓਵਰ ਕੰਪਨੀ ਦਾ ਵੇਸ ਆ ਗਿਆ ਜੀ, ਡਿਜੀਟਲ ਪ੍ਰਿੰਟ ਹੈ, ਪਿਓਰ ਕਾਟਨ ਕੈਮਰਿਕ ਹੈ।
ਜੀ ਜੀ ਜੀ। ਜੀ ਜੀ।
ਆਹ ਦੇਖੋ ਜੀ, ਆਲ ਓਵਰ ਸੂਟ ਆਊਗਾ।
ਬਿਲਕੁਲ ਜੀ।
ਇਹ ਨਾ ਬਾਈ ਜੀ ਨਾ ਪਿਓਰ ਕੈਮਰਿਕ ਦਾ ਹੀ ਦੁਪੱਟਾ ਲੱਗਿਆ,
ਕੈਮਰਿਕ ਦਾ ਖੁੱਲ੍ਹਾ ਡੁੱਲਾ ਦੁਪੱਟਾ ਆਏਗਾ ਨਾਲ ਜੀ।
ਢਾਈ ਮੀਟਰ ਦਾ ਦੁਪੱਟਾ, ਲੈਸਾਂ ਵਾਲਾ ਦੁਪੱਟਾ ਲੱਗਿਆ।
ਬਿਲਕੁਲ ਜੀ।
ਇਹੋ ਜਿਹਾ ਦੁਪੱਟਾ ਹੀ ਢਾਈ ਤਿੰਨ ਸੌ ਦਾ ਬਣਦਾ।
ਬਿਲਕੁਲ ਬਿਲਕੁਲ ਜੀ, ਕੀ ਬਾਤ ਹੈ ਜੀ।
ਆਹ ਦੇਖੋ ਜੀ, ਪੂਰਾ ਵੱਡਾ ਢਾਈ ਮੀਟਰ ਦਾ ਦੁਪੱਟਾ।
ਚਾਹੇ ਜਾ ਕੇ ਇਹਨੂੰ ਸਿੰਗਲ ਬੈੱਡ ਦੇ ਉੱਤੇ ਵਿਛਾ ਲਓ, ਬੈੱਡ ਸ਼ੀਟ ਬਣ ਜਾਏਗੀ ਜੀ।
ਹਾਂਜੀ, ਚਾਦਰ ਦਾ ਕੰਮ ਵੀ ਦਊਗਾ।
ਜੀ ਜੀ ਜੀ।
ਇਹ 'ਚ ਬਾਈ ਜੀ ਡਿਜ਼ਾਈਨ ਕਈ ਨੇ।
ਓਕੇ।
ਆਹ ਦੇਖੋ, ਜਿਵੇਂ ਹੁਣ ਆਹ ਵਾਈਟ ਦੇ ਨਾਲ ਆ ਗਿਆ ਜੀ। ਮੈਂ ਤੁਹਾਨੂੰ ਪੀਸ ਖੋਲ੍ਹ ਕੇ ਦਿਖਾਉਂਦਾ, ਜਿੰਨੇ ਪੀਸ ਲਓਗੇ ਇਹਦੇ ਵੀ ਡਿਜ਼ਾਈਨ ਉਨੇ ਹੀ ਆ ਜਾਣਗੇ ਜੀ।
ਜੀ ਜੀ ਜੀ। ਹਾਂਜੀ। ਅੱਛਾ, ਇਹਦੇ ਵੀ ਸਾਰੇ ਅਲੱਗ-ਅਲੱਗ ਡਿਜ਼ਾਈਨ ਆਊਗੇ ਨਾ ਜੀ।
ਆਹ ਦੇਖੋ, ਜਿਵੇਂ ਆਲ ਓਵਰ ਸੂਟ ਹੋ ਗਿਆ, ਨਾਲ ਇਹਦੇ ਨਾਲ ਦੁਪੱਟਾ ਆ ਗਿਆ।
ਬਿਲਕੁਲ ਜੀ।
ਮੈਂ ਮਿਲ ਮੇੜ ਹੈ, ਕੋਈ ਏਕੇ ਦਾ, ਕੋਈ ਸ਼ੰਕਰ ਦਾ, ਇਸ ਤਰ੍ਹਾਂ ਦੇ ਮਤਲਬ ਆਲ ਓਵਰ ਸੂਟ ਹੈ ਤੇ ਨਾਲ ਉਵੇਂ ਦੁਪੱਟੇ ਲੱਗੇ ਆ ਜੀ।
ਬਿਲਕੁਲ ਜੀ। ਹਾਂ ਹਾਂ ਹਾਂ। ਬਿਲਕੁਲ ਜੀ। ਜੀ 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 ਜੀ।
ਆਹ ਦੇਖੋ, ਸੂਟ ਦੇ ਹਿਸਾਬ ਨਾਲ ਉਵੇਂ ਹੀ ਦੁਪੱਟੇ ਦੀ ਕੰਬੀਨੇਸ਼ਨ ਹੈ ਜੀ।
ਕੀ ਬਾਤ ਹੈ ਜੀ। ਹਾਂ ਹਾਂ ਬਿਲਕੁਲ ਜੀ ਬਿਲਕੁਲ।
ਇਹ ਬਾਈ ਜੀ ਜਿਵੇਂ ਮਤਲਬ ਕਿ ਇਕੱਲਾ ਸੂਟ ਲੈਂਦੇ ਤਾਂ ਪੰਜ ਛੇ ਸੌ ਦਾ ਇਕੱਲਾ ਸੂਟ ਵਿਕਦਾ, ਤਿੰਨ ਸਾਢੇ ਤਿੰਨ ਸੌ ਦਾ ਦੁਪੱਟਾ।
ਕੱਲਾ ਸੂਟ ਵਿਕਦਾ ਜੀ। ਜੀ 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 ਜੀ।
ਇਹ ਸਾਢੇ ਛੇ ਸੌ ਰੁਪਏ ਦਾ ਆਪਾਂ ਨੂੰ ਸਾਰਾ ਕੁਝ ਮਿਲ ਜੂਗਾ
ਇਹ ਸਾਢੇ ਛੇ ਸੌ ਰੁਪਏ ਦੇ ਵਿੱਚ ਸੂਟ ਤੇ ਸਾਨੂੰ ਦੁਪੱਟਾ ਦੇ ਦਿੱਤਾ ਜੀ।
ਵਿਦ ਦੁਪੱਟਾ। ਸੂਟ ਆ ਜੂ, ਸੂਟ ਸਣੇ ਦੁਪੱਟਾ ਆ ਗਿਆ ਜੀ।
ਵਾਹ ਜੀ। ਤੇ ਇਹ ਜੀ ਡਿਜ਼ਾਈਨ ਮਤਲਬ ਜਿੰਨੇ ਪੀਸ ਲੈਂਦੇ ਜਾਓਗੇ, ਉਨੇ ਡਿਜ਼ਾਈਨ ਅਲੱਗ ਆਉਂਦੇ ਜਾਓਗੇ।
ਆਹ ਦੇਖੋ ਜੀ, ਜਿਵੇਂ ਲਾਈਟ ਡਾਰਕ ਸਾਰੇ ਮਿਲ ਜਾਣਗੇ ਤੇ ਰੇਟ ਆਪਣਾ ਸਾਢੇ ਛੇ ਸੌ ਰੁਪਏ ਹੀ ਆਉਣਾ ਜੀ।
ਹਾਂ ਹਾਂ ਹਾਂ।
ਇੱਕ ਬਾਈ ਜੀ ਜਿਵੇਂ ਆਹ ਚੀਜ਼ ਦੇਖੋ, ਪਿਓਰ ਮਸਲੀਨ ਦਾ ਸੂਟ ਹੈ, all over Screen printing ਹੋਈ ਹੈ, ਨਾਲ ਆਰੀ ਦਾ ਕੰਮ ਹੋਇਆ ਜੀ।
ਜੀ ਜੀ। okay. ਅੱਛਾ, ਇਹ ਆ ਵਿੱਚ ਪ੍ਰਿੰਟ, ਇਹ ਇਹ ਆ ਗਈ ਪ੍ਰਿੰਟਿੰਗ ਤੇ ਨਾਲ ਆ ਵਰਕ ਆ ਗਿਆ ਨਾ ਜੀ। ਜੀ ਜੀ।
ਹਾਂਜੀ, ਤੇ ਬਾਈ ਜੀ ਦੁਪੱਟਾ ਵੀ ਪੂਰਾ ਸੋਹਣਾ ਬਣਿਆ ਨਾਲ ਇਹਦੇ ਨਾਲ, ਮਸਲੀਨ ਦਾ ਹੀ ਦੁਪੱਟਾ।
ਬਿਲਕੁਲ ਜੀ। ਓਕੇ, ਕਿਆ ਬਾਤ ਹੈ।
ਦੁਪੱਟਾ ਦੇਖੋ,
ਅੱਛਾ, ਦੁਪੱਟੇ ਸਾਰੇ ਆ ਖੁੱਲੇ ਡੁੱਲੇ ਹੀ ਆਣੇ ਨਾ ਜੀ।
ਢਾਈ ਢਾਈ ਮੀਟਰ ਦੇ ਦੁਪੱਟੇ ਜੀ, ਛੋਟਾ ਦੁਪੱਟਾ ਕਿਸੇ ਨਾਲ ਨਹੀਂ ਲਾਉਂਦੇ।
ਕਿਆ ਬਾਤ ਹੈ ਜੀ। ਜੀ ਜੀ ਜੀ।
ਡਿਜ਼ਾਈਨ ਇਹਦੇ ਵਿੱਚ ਕਈ ਆ ਜਾਣਗੇ ਜੀ, ਰੰਗ ਵੀ ਕਈ ਆ ਜਾਣਗੇ
ਹਾਂ ਹਾਂ। ਅੱਛਾ, ਇਹ ਆ ਗਏ ਨਾ ਸੂਟ ਜਿਹੜੇ ਬੁਟੀਕਾਂ ਦੇ ਉੱਤੇ ਆ ਸਜਾ ਕੇ ਲੋਕੀ ਵੇਚਦੇ ਨਾ ਜੀ।
ਬਾਈ ਜੀ। ਪੰਦਰਾਂ ਪੰਦਰਾਂ ਸੌ ਰੇਂਜ ਵੀ ਪੀਸ ਵਿਕਦਾ ਵਾਲਾ, ਤੇ ਇਹ ਲੱਗਣਾ ਸਿਰਫ ਸੱਤ ਸੌ ਰੁਪਏ ਰੇਂਜ ਹੀ ਹੈ।
ਬਿਲਕੁਲ ਜੀ।
ਤੇ ਇਸ ਤੋਂ ਬਾਅਦ ਬਾਈ ਜੀ ਤੁਹਾਨੂੰ ਆਹ ਦਿਖਾਉਂਦੇ ਆ ਬੁਟੀਕਾਂ ਵਾਲੇ ਸੂਟ, ਪਿਓਰ ਖਾਦੀ ਕਾਟਨ ਦੇ ਕੱਪੜਾ, ਠੀਕ ਹੈ ਨੀ, ਬੁਟੀਕ ਤੋਂ ਵਰਕ ਕਰਾਇਆ ਹੋਇਆ ਹੈਗਾ, ਪਫ ਦੀ ਕਢਾਈ ਹੈ।
ਜੀ ਜੀ ਜੀ। ਹਾਂ ਹਾਂ। ਓਕੇ।
ਆਹ ਦੇਖੋ,
ਹਾਂ ਹਾਂ।
ਮਤਲਬ ਬੁਟੀਕ ਵਾਲੇ ਇਕੱਲਾ ਵਰਕ ਦਾ ਲੈ ਲੈਂਦੇ ਆ ਹਜ਼ਾਰ ਰੁਪਇਆ।
ਬਿਲਕੁਲ ਜੀ।
ਮਿਲ ਮੇਡ ਆਈਟਮ ਆ, ਦੇਖੋ ਕੰਨੀ ਤੇ ਮੋਹਰ ਲੱਗੀ ਹੈ, ਠੀਕ ਹੈ ਨੀ ਜੀ।
ਸਾਰਾ ਆ ਗਿਆ ਜੀ, ਬਿਲਕੁਲ ਬਿਲਕੁਲ।
ਨਾਲ ਇਹਦੇ ਨਾਲ ਫੁੱਲ ਪਿਓਰ ਦਾ ਪੈਨਸਲ ਦਾ ਹੀ ਦੁਪੱਟਾ, ਮਤਲਬ ਬੁਟੀਕ ਵਾਲਾ ਪੀਸ ਹੀ ਹੈਗਾ, ਦੂਜਾ ਨਹੀਂ ਹੈਗਾ, ਮਸ਼ੀਨੀ ਵਰਕ ਨਹੀਂ ਹੈਗਾ।
ਜੀ ਜੀ ਜੀ। ਹਾਂਜੀ। ਜੀ ਜੀ ਜੀ।
ਹਾਂ, ਆਹ ਦੇਖੋ ਜੀ, ਢਾਈ ਮੀਟਰ ਦਾ ਪਿਓਰ ਦਾ ਦੁਪੱਟਾ ਲੱਗਿਆ, ਪੈਨਸਲ ਲਈ ਵਾਲਾ ਦੁਪੱਟਾ।
ਬਿਲਕੁਲ ਬਿਲਕੁਲ ਜੀ। ਕਿਆ ਬਾਤ ਹੈ ਜੀ। ਬਿਲਕੁਲ ਜੀ।
ਇਹ ਬਾਈ ਜੀ ਜੇ ਤਿਆਰ ਕਰਾਉਂਦੀ ਨਾ ਬੀਬੀਆਂ, ਜਿਵੇਂ ਪਲੇਨ ਬੇਸ ਲੈ ਕੇ ਦੋ ਸੌ ਦਾ ਦੁਪੱਟਾ ਲਾ ਲੈਂਦੀਆਂ, ਛੇ ਸੱਤ ਸੌ ਦਾ ਪਲੇਨ ਬੇਸ ਲਾ ਲੈਂਦੀਆਂ, ਅੱਠ ਨੌ ਸੌ ਰੁਪਏ ਵਰਕ ਦਾ ਲਾ ਲੈਂਦੀਆਂ, ਠੀਕ ਨਹੀਂ।
ਹਾਂ ਹਾਂ। ਵਰਕ ਦਾ ਲੱਗ ਜਾਂਦਾ, ਬਿਲਕੁਲ ਜੀ।
ਇਸ ਤਰ੍ਹਾਂ ਦਾ ਵਰਕ ਅੱਠ ਨੌ ਸੌ ਰੁਪਏ ਲੱਗਦਾ ਹੈਗਾ, ਕਿਉਂ ਸਫਾਈ ਬਹੁਤ ਹੈ, ਠੀਕ ਨਹੀਂ।
ਜੀ ਜੀ ਜੀ। ਬਿਲਕੁਲ ਜੀ ਬਿਲਕੁਲ।
ਰੰਗ ਆ ਜਾਣਗੇ ਇਹਦੇ ਵਿੱਚ ਕਈ, ਸੋਲਾਂ ਰੰਗ ਆਉਣਗੇ ਜੀ ਪੂਰੇ ਗਿਣ ਕੇ।
ਹਾਂ ਹਾਂ ਹਾਂ। ਸੋਲਾਂ ਰੰਗ ਆਣਗੇ ਇਹਦੇ 'ਚ ਜੀ।
ਹਾਂਜੀ, ਆਹ ਦੇਖੋ ਜੀ, ਸਾਰੇ ਇਹਦੇ ਵਿੱਚ ਨੇ।
ਕਿਆ ਬਾਤ ਹੈ ਜੀ। ਜੀ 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 ਜੀ। ਹਾਂ ਹਾਂ।
ਤੇ ਬਾਈ ਜੀ ਇਹਦਾ ਰੇਟ ਆਉਣਾ ਹੈਗਾ ਸਿਰਫ ਗਿਆਰਾਂ ਸੌ ਰੁਪਏ। ਇਹ ਬਾਈ ਜੀ ਹੁਣ ਦੇਖੋ ਏ ਕੇ ਕੰਪਨੀ ਦਾ ਮਾਲ ਹੋਊਗਾ, ਵੇਸ ਪੂਰਾ ਹੀ ਜ਼ਬਰਦਸਤ ਵੇਸ ਹੈ।
ਬਿਲਕੁਲ ਜੀ।
ਡਿਜ਼ਾਈਨ ਇਹਦੇ ਵਿੱਚ ਦੇਖੋ ਜੀ ਹਰ ਟਾਈਮ ਦਸ ਬਾਰਾਂ ਤਾਂ ਹੁੰਦੇ ਹੀ ਹੁੰਦੇ ਆ, ਹਾਂ ਬਦਲਦੇ ਰਹਿੰਦੇ ਆ ਜੀ।
ਹੁੰਦੇ ਹੀ ਹੁੰਦੇ ਆ, ਮਤਲਬ ਇਹ ਵੀ ਬਦਲਦੇ ਰਹਿੰਦੇ ਬਾਈ ਡਿਜ਼ਾਈਨ। ਜੀ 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 ਜੀ।
ਤੇ ਡਿਜ਼ਾਈਨ ਵੀ ਕਾਫੀ ਹੈ ਜੀ, ਰੰਗ ਚਾਰ ਚਾਰ ਆਉਣਗੇ, ਸੈੱਟ ਵਾਈਜ਼ ਮਾਲ ਆਊਗਾ।
ਹਾਂ ਹਾਂ। ਬਿਲਕੁਲ ਜੀ।
ਤੁਸੀਂ ਇੱਕ ਲੈ ਲਓ, ਚਾਰ ਲੈ ਲਓ, ਠੀਕ ਹੈ ਨਾ, ਸਿੰਗਲ ਵੀ ਮਿਲ ਜੂਗਾ।
ਅੱਛਾ, ਮਤਲਬ ਸਿੰਗਲ ਪੀਸ ਵੀ ਮਿਲ ਜਾਏਗਾ ਨਾ ਜੀ। ਜੀ ਜੀ।
ਤੇ ਰੇਟ ਇਹਦਾ ਬਹੁਤ ਵਾਜਬ ਜਿਹਾ ਰੇਟ ਆਊਗਾ ਜੀ, ਕਿਉਂ ਦੇਖੋ ਕੈਮਰੇ 'ਤੇ ਅਸੀਂ ਰੇਟ ਨਹੀਂ ਬੋਲ ਸਕਦੇ, ਠੀਕ ਨਹੀਂ, ਹਾਂ ਬਾਜ਼ਾਰ ਨਾਲੋਂ ਬਹੁਤ ਥੱਲੇ ਆ ਜਾਊਗਾ ਰੇਟ।
ਓਕੇ, ਮਤਲਬ ਬਾਜ਼ਾਰ ਨਾਲੋਂ ਘੱਟ ਦਿਆਂਗੇ ਆਪਾਂ ਇਹਦਾ ਰੇਟ। ਮਤਲਬ ਲੋਕਾਂ ਨੇ ਸੋਚਿਆ ਨਹੀਂ ਹੋਣਾ, ਉਹ ਰੇਟ ਦੇ ਦਾਂਗੇ ਇਹਦਾ ਜੀ।
ਹਾਂਜੀ ਹਾਂਜੀ ਹਾਂਜੀ, ਕਿਹਦੇ ਨਾਲ ਡਿਜ਼ਾਈਨ ਇਹਨਾਂ ਵਿੱਚ ਕਾਫੀ ਹੈ।
ਕਿਆ ਬਾਤ ਹੈ ਜੀ।
ਇਸ ਤੋਂ ਬਾਅਦ ਜਿਵੇਂ ਏਕੇ ਦਾ ਕੈਮਰਿਕ ਆ ਜੂਗੀ ਜੀ, ਆਹ ਦੇਖੋ ਜਿਵੇਂ ਇਸ ਤਰ੍ਹਾਂ ਡਿਜ਼ਾਈਨ ਹੈ ਬਾਈ ਜੀ।
ਹਾਂ ਹਾਂ। ਜੀ ਜੀ।
ਕੱਪੜਾ ਵੀ ਪੂਰਾ ਵਧੀਆ, ਦੇਖੋ ਨਾ ਤਾਂ ਰੰਗ ਨਿਕਲੇ, ਜਿਵੇਂ ਹੈ ਉਵੇਂ ਹੀ ਰਹੂਗਾ।
ਜੀ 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 ਜੀ।
ਬੀ ਐਮ ਡਬਲਯੂ ਆ ਗਿਆ ਜੀ ਏਕੇ ਦਾ, ਠੀਕ ਹੈ ਨਾ ਜੀ।
ਹਾਂ ਹਾਂ ਹਾਂ। ਓਕੇ।
ਰੇਟ ਬਹੁਤ ਵਾਜਬ ਦੇ ਦਾਂਗੇ, ਤੁਸੀਂ ਪੰਜ ਸਾਢੇ ਪੰਜ ਸੌ ਰੁਪਏ ਦਾ ਆਰਾਮ ਨਾਲ ਵੇਚ ਸਕਦੇ ਹੋ।
ਬਿਲਕੁਲ ਜੀ। ਅੱਛਾ, ਜਾ ਕੇ ਪੰਜ ਸਾਢੇ ਪੰਜ ਸੌ ਦਾ ਸੂਟ ਵੇਚ ਸਕਦੇ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਜੀ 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 ਜੀ।
ਤੇ ਡਿਜ਼ਾਈਨ ਬਾਈ ਜੀ ਇਹਦੇ ਵਿੱਚ ਕਈ ਹੈ, ਮਿਲ ਜਾਣਗੇ, ਤੀਹ ਚਾਲੀ ਡਿਜ਼ਾਈਨ ਤਾਂ ਮਿਲ ਜਾਣਗੇ ਜੀ ਇਹਦੇ ਵਿੱਚ।
ਹਾਂ ਹਾਂ। ਅੱਛਾ, ਔਨ the spot ਤੀਹ ਚਾਲੀ ਡਿਜ਼ਾਈਨ ਮਿਲ ਜਾਣਗੇ।
ਹਾਂਜੀ, ਕਿਉਂ ਸਭ ਤੋਂ ਮੇਨ ਆਈਟਮ ਹੈ।
ਬਿਲਕੁਲ ਜੀ।
ਆਹ ਦੇਖੋ ਡਿਜ਼ਾਈਨ ਦੇਖੋ,
ਮਤਲਬ ਜਿਹਨੂੰ ਆਪਾਂ ਕਹਿ ਲੈਂਦੇ ਰਨਿੰਗ ਆਈਟਮ ਹੈ ਸਭ ਤੋਂ ਨਾ ਜੀ।
ਰਨਿੰਗ ਆਈਟਮ ਹੈ। ਏਕੇ ਦੇ ਨਾਲ ਦੇਖੋ ਤੁਹਾਨੂੰ ਪ੍ਰਗਤੀ ਵੀ ਮਿਲੂ,
ਜੀ ਜੀ ਜੀ। ਓਕੇ, ਮਤਲਬ ਸਾਰੇ ਮਤਲਬ ਐ ਮਿੱਲਾਂ ਦਾ ਮਾਲ ਆਏਗਾ ਨਾ ਜੀ।
ਮਿੱਲਾਂ ਦਾ ਮਾਲ ਆਊਗਾ ਜੀ, ਦੇਸੀ ਕੋਈ ਨਹੀਂ। ਆ ਦੇਖੋ ਜਿਵੇਂ ਡਿਜ਼ਾਈਨ ਦੇਖੋ, ਪੂਰੇ ਸਿਲੈਕਟਡ ਡਿਜ਼ਾਈਨ ਹੈ ਜੇ।
ਜੀ ਜੀ ਜੀ। ਹਾਂ ਹਾਂ। ਕਿਆ ਬਾਤ ਹੈ ਜੀ, ਮਤਲਬ ਐਂ ਦਿਲ ਖੁਸ਼ ਕਰਦੇ ਪਏ ਡਿਜ਼ਾਈਨ ਤਾਂ।
ਹਾਂਜੀ, ਜਿਹੜਾ ਵੀ ਦੇਖੋ ਵੀਰ ਭਾਈ ਆਹ ਵੇਚਣ ਵਾਸਤੇ ਲੈ ਕੇ ਜਾਂਦਾ ਹੈ ਜੇ,
ਹਾਂ ਹਾਂ।
ਉਹ ਵਧੀਆ ਨਫਾ ਲੈ ਸਕਦਾ ਇਹ ਤੋਂ।
ਜੀ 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 ਜੀ।
ਛੇ ਛੇ ਸੌ ਰੁਪਏ ਰੇਂਜ 'ਚ ਵੀ ਸੂਟ ਵੇਚ ਸਕਦਾ, ਪੰਜ ਸੌ ਦਾ ਵੀ ਵੇਚ ਸਕਦਾ, ਕੰਪੀਟੀਸ਼ਨ ਹੈ ਸਾਢੇ ਚਾਰ ਸੌ ਦਾ ਵੀ ਵੇਚ ਸਕਦਾ।
ਮਤਲਬ ਫਿਰ ਵੀ ਕਮਾਏਗਾ ਬੰਦਾ ਨਾ ਜੀ।
ਹਾਂਜੀ ਹਾਂਜੀ, ਕਮਾਊਗਾ, ਠੀਕ ਨਹੀਂ ਜੀ।
ਜੀ ਜੀ ਬਿਲਕੁਲ। ਜੀ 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 ਜੀ।
ਤੇ ਰੰਗਾਂ ਮਿੱਚੀ ਦੇਖੋ, ਪੂਰੀ ਸੋਹਣੀ ਰੰਗਾਂ ਮਿੱਚੀ ਹੈ।
ਹਾਂ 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 ਹਾਂ।
ਕਿਉਂ ਦੇਖੋ ਬ੍ਰਾਂਡਡ ਕੱਪੜਾ ਹੀ ਵਿਕਦਾ, ਦੇਸੀ ਵਿਕਦਾ ਹੀ ਨਹੀਂਗਾ।
ਦੇਸੀ ਵਿਕਦਾ ਹੀ ਨਹੀਂ ਗਾ ਜੀ, ਬਿਲਕੁਲ ਜੀ।
ਆਹ ਦੇਖੋ ਜੀ, ਸਾਰੇ ਡਿਜ਼ਾਈਨ ਆ ਗਏ ਜੀ।
ਜੀ ਜੀ। ਹਾਂ ਹਾਂ।
ਆਹ ਬੀ ਐਮ ਡਬਲਯੂ ਡਿਜ਼ਾਈਨ ਹੈ, ਹਜੇ ਮੈਂ ਕੁਛ ਵੀ ਨਹੀਂ ਦਿਖਾਏ, ਡਿਜ਼ਾਈਨ ਇਹਦੇ ਵਿੱਚ ਹੋਰ ਵੀ ਕਈ ਹੈ,
ਓਕੇ। ਇਹ 'ਚ ਬਹੁਤ ਸਾਰੇ, ਮਤਲਬ ਇਸ ਤੋਂ ਕਈ ਗੁਣਾ ਜ਼ਿਆਦਾ ਡਿਜ਼ਾਈਨ ਹੈਗੇ ਆ ਜੀ।
ਮਿਲ ਜਾਣਗੇ ਜੀ, ਮਿਲ ਜਾਣਗੇ।
ਬਿਲਕੁਲ ਬਿਲਕੁਲ ਜੀ।
ਤੇ ਸਾਰਾ ਸੈੱਟ ਵਾਈਜ਼ ਚਾਰ ਚਾਰ ਰੰਗਾਂ ਦੇ ਵਿੱਚ ਮਾਲ ਮਿਲੂਗਾ।
ਬਿਲਕੁਲ ਜੀ।
ਤੁਸੀਂ ਇੱਕ ਲੈ ਲਓ, ਦੋ ਲੈ ਲਓ, ਕਿਉਂ ਜਿਹਨੇ ਦੇਖੋ ਜੀ ਦੁਕਾਨ ਵਾਸਤੇ ਲੈਣਾ ਉਹ ਤਾਂ ਕਮਾਈ ਕਰ ਲੂਗਾ, ਜਿਹਨੇ ਘਰ ਵਾਸਤੇ ਲੈਣਾ ਉਹਦੇ ਦੇਖੋ ਜੀ ਜੇਬ 'ਚ ਪੈਸੇ ਘੱਟ ਲੱਗਣਗੇ।
ਹਾਂ ਹਾਂ। ਹੂੰ ਹੂੰ। ਬਿਲਕੁਲ। ਬਿਲਕੁਲ, ਉਹਦਾ ਵੀ ਮਤਲਬ ਫਾਇਦਾ ਹੋਏਗਾ ਹੋਏਗਾ।
ਜਿੱਥੇ ਅਗਲੇ ਨੇ ਦੋ ਲੈਣੇ, ਅਗਲਾ ਤਿੰਨ ਲੈ ਜੂ।
ਬਿਲਕੁਲ ਜੀ।
ਹਾਂਜੀ, ਤੇ ਡਿਜ਼ਾਈਨ ਵੀ ਕਈ ਹੈ ਜੀ, ਆਪ ਹੀ ਮੱਲੋ ਮੱਲੀ ਲੈਤੇ ਜਾਂਦੇ ਆ ਚਾਰ ਸੂਟ।
ਕਿਆ ਤੇ ਵੀਰ ਜੀ, ਇਹਦੇ ਨਾਲ ਨਾਲ ਯਾਰ ਫੁਲਕਾਰੀਆਂ ਵੀ ਜਿੱਦਾਂ ਲੋਕਾਂ ਨੂੰ ਚਾਹੀਦੀਆਂ ਹੁੰਦੀਆਂ, ਉਹ ਵੀ ਹੈਗੀਆਂ ਜੀ?
ਹਾਂਜੀ ਬਾਈ ਜੀ, ਆਹ ਦੇਖੋ ਫੁਲਕਾਰੀਆਂ ਦੇ ਵਿੱਚ ਦੇਖੋ ਜੀ, ਆਹ ਬਹੁਤ ਹੀ ਸਸਤੀਆਂ ਹੀ ਹੈ।
ਜੀ ਜੀ। ਹਾਂ ਹਾਂ।
ਪੂਰੀ ਦੇਖੋ ਹੈਵੀ ਬਾਗ ਆ ਗਿਆ।
ਓਕੇ, ਜਿਹਨੂੰ ਆਪਾਂ ਬਾਗ ਕਹਿ ਲੈਂਦੇ ਨਾ ਜੀ।
ਹਾਂਜੀ ਹਾਂਜੀ, ਪੂਰਾ ਐ ਚਨੂਨ ਦੇ ਉੱਪਰ ਵਰਕ ਹੋਇਆ।
ਬਿਲਕੁਲ ਜੀ। ਜੀ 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 ਜੀ। ਕਿਆ ਬਾਤ ਹੈ ਜੀ।
ਪੀਸ ਦੇਖੋ ਕਿੱਡਾ ਹੈਵੀ ਹੈ, ਡਿਜ਼ਾਈਨ ਵੀ ਕਈ ਹੈ,
ਬਿਲਕੁਲ ਜੀ। ਓਕੇ, ਇਹ 'ਚ ਅੱਛਾ ਫੁਲਕਾਰੀਆਂ 'ਚ ਵੀ ਡਿਜ਼ਾਈਨ ਅਲੱਗ ਅਲੱਗ ਆ ਜੂਗੇ ਨਾ ਜੀ?
ਕਈ ਡਿਜ਼ਾਈਨ ਮਿਲ ਜਾਣਗੇ।
ਓਕੇ। ਵਾਹ ਜੀ ਵਾਹ, ਮਤਲਬ ਆਣੇ ਸਾਰੇ ਬਾਗ ਹੀ ਹੈ।
ਆਹ ਦੇਖੋ ਜੀ, ਸਾਰੇ ਜਿਵੇਂ ਹੁਣ ਟ੍ਰੈਂਡ ਹੀ ਵਗਦੇ ਜੀ।
ਬਿਲਕੁਲ ਜੀ, ਭਰਵੇਂ ਸਾਰੇ।
ਬਾਈ ਜੀ ਛੇ ਸੱਤ ਸੌ ਰੁਪਏ ਰੇਂਜ 'ਚ ਆਮ ਸ਼ੁਰੂ ਕਰਦੇ ਆ ਕਿ ਹਾਂ, ਇਦੋਂ ਸ਼ੁਰੂ ਕਰਦੇ ਹੈਗੇ ਕਿ ਸੱਤ ਸੌ ਰੁਪਏ ਤੋਂ ਹੀ ਅੱਠ ਸੌ ਰੁਪਏ ਤੋਂ ਸ਼ੁਰੂ ਹੁੰਦੀ ਹੈ।
ਇਹ ਤਾਂ ਆਮ ਵਿਕਦੀ ਇੰਨੇ ਦੀ ਵਿਕਦੀ ਹੈ ਜੀ। ਹਾਂ ਹਾਂ ਹਾਂ। ਬਿਲਕੁਲ ਜੀ ਬਿਲਕੁਲ।
ਇਹ ਬਾਈ ਜੀ ਆਪਾਂ ਜਿਹੜੇ ਆ ਡਿਜ਼ਾਈਨ ਖੋਲ੍ਹੇ ਆ, ਇਹ ਸਾਰੇ ਸਾਢੇ ਤਿੰਨ ਸੌ ਰੁਪਏ ਰੇਂਜ ਹੈ।
ਇੱਕ ਮਿੰਟ ਭਾਜੀ, ਸਾਢੇ ਤਿੰਨ ਸੌ ਰੁਪਏ ਦੇ ਵਿੱਚ?
ਸਾਢੇ ਤਿੰਨ ਸੌ ਰੁਪਏ ਦਾ,
ਮੈਂ ਤਾਂ ਅਜੇ ਤੱਕ ਨਹੀਂ ਰੇਟ ਸੁਣਿਆ ਫੁਲਕਾਰੀ ਦਾ ਯਾਰ, ਇਹ ਵਾਲਾ ਤਾਂ ਸਾਢੇ ਤਿੰਨ ਸੌ ਰੁਪਈਆ ਸਿਰਫ।
ਸਾਢੇ ਤਿੰਨ ਸੌ ਰੇਂਜ 'ਚ ਲੱਗੂ ਜੀ, ਇੱਥੋਂ ਸ਼ੁਰੂ ਹੋ ਜਾਂਦੀ ਹੈ। ਇਸ ਤੋਂ ਬਾਅਦ ਜਿਵੇਂ ਹਲਕਾ ਹਲਕਾ ਕੋਈ ਵਰਕ ਲਈ ਜਾਂਦੇ ਆ, ਥੋੜ੍ਹਾ ਬਹੁਤਾ ਵਧੀਆ ਜਾਂਦਾ।
ਜੀ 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 ਜੀ। ਹਾਂ, ਕਿਆ ਬਾਤ ਹੈ। ਤੇ ਵੀਰ ਜੀ, ਇੱਕ ਵਾਰੀ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਵੀ ਦੱਸ ਦਿਓ ਜੀ।
ਹਾਂਜੀ ਬਾਈ ਜੀ, ਆਪਣੇ ਜੀ ਸਰਕਾਰੀ ਹਸਪਤਾਲ ਗੇਟ ਨੰਬਰ ਇੱਕ ਦੇ ਕੋਲੇ ਸ਼ਾਪ ਹੈ ਮੌੜ ਮੰਡੀ ਦੇ ਵਿੱਚ, Simran Textile's, Bathinde Wale ਸਰਦਾਰਾਂ ਦੇ ਨਾਂ 'ਤੇ ਦੁਕਾਨ ਹੈ ਜੀ। ਅਤੇ ਮੋਬਾਈਲ ਨੰਬਰ ਹੈ nine zero five six seven three nine four zero one.